ਫਿਰ ચીਫ ਮਿਨਿਸਟਰ ਪੰਜਾਬ ਮੈਂ ਕੋਈ ਸ਼ਬਦ ਕਹਿਣਾ ਨਹੀਂ ਚਾਹੁੰਦਾ ਇੱਕ ਪਾਸੇ ਤਾਂ ਐਸਾ ਦੇਸ਼ ਦਾ ਮਾਹੌਲ ਆ ਉਹ ਮਤਲਬ ਦੇਸ਼ ਹਿੱਤ ਸਾੜਿਆਂ ਨੂੰ ਤਿਰੰਗੇ ਦੀ ਸ਼ਾਨ ਚ ਉਸ ਰੰਗ ਚ ਰੰਗੇ ਹੋਏ ਆ ਵੀ ਕਿਸ ਤਰੀਕੇ ਨਾਲ ਜਿਹੜਾ ਸਾਡੀਆਂ ਭੈਣਾਂ ਵਿਧਵਾ ਕੀਤੀਆਂ ਜਿਨ੍ਹਾਂ ਦੇ ਸੰਧੂਰ ਇਹਨਾਂ ਨੇ ਜਿਹੜੇ ਉਜਾੜੇ ਉਹਨਾਂ ਦਾ ਹਿਸਾਬ ਕਿਵੇਂ ਕਰਨਾ ਇੱਕ ਪਾਸੇ ਇਹ ਮੁੱਖ ਮੰਤਰੀ ਆ ਕਿ ਕਿਸੇ ਤਰੀਕੇ ਨਾਲ ਮੈਂ ਟੀਵੀ 'ਚ ਕਿਵੇਂ ਆਵਾਂ ਵੀਡੀਓ ਕਿਵੇਂ ਆਵਾਂ ਕਿਉਂਕਿ 2-3 ਦਿਨ ਦਾ ਸਿਰਫ ਉਹੀ ਗੱਲ ਚੱਲ ਰਹੀ ਆ ਮੇਰੀ ਕਿਵੇਂ ਦਿਖੇ ਅੱਜ ਜੇ ਬੀਬੀਐਮਪੀ ਦੇ ਚੇਅਰਮੈਨ ਜਾਂ ਕੋਈ ਹੋਰ ਆਫੀਸਰ ਉਹ ਆਪਣੇ ਆਫਿਸ ਵੀ ਜਾ ਸਕਦੇ ਆ ਉਹ ਆਪਣੇ ਸਰਕਟ ਹਾਊਸ ਆਪਣੇ ਜਿਹੜਾ ਗੈਸਟ ਹਾਊਸ ਜਾਂ ਆਪਣੇ ਵੈਸੇ ਦੌਰੇ ਤੇ ਕਿਉਂਕਿ ਬਰਸਾਤਾਂ ਹੋਈਆਂ ਮੀਂਹ ਪਿਆ ਡੈਮ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਆ ਕਿਉਂਕਿ ਸਭ ਤੋਂ ਪਹਿਲਾਂ ਅਟੈਕ ਨੇ ਜਿਹੜੇ ਉਹ ਡੈਮ ਤੇ ਹੁੰਦੇ ਆ ਤੁਸੀਂ ਮਾਣਾ ਮੋਟਾ ਤਾਂ ਸਮਝੋ ਇੱਕ ਇਹਨਾਂ ਦਾ ਮੰਤਰੀ ਹੈ ਜਿਹੜਾ ਮੈਂ ਸਮਝਦਾ ਉਹਨੂੰ ਇਸੇ ਕੰਮ ਤੇ ਜਲਦੀ ਤੋਂ ਜਲਦੀ ਐਫ ਆਈ ਆਰ ਦਰਜਾ ਜਿਹੜੀ ਇਹ ਐਮ ਐਲ ਏ ਜਾਂ ਮੰਤਰੀ ਹੈ ਜਿਹੜਾ ਐਜੂਕੇਸ਼ਨ ਬੈਂਚ ਤੇ ਹੋਣੀ ਚਾਹੀਦੀ ਹੈ ਤੇ ਦੇਸ਼ ਘਰੋ ਦਾ ਮਕਦਮਾ ਜਿਹੜਾ ਇਹ ਤੇ ਦਰਜ ਹੋਣਾ ਚਾਹੀਦਾ ਜਿਹੜਾ ਇਹਨਾਂ ਨੇ ਇੱਕ ਹਿੰਦੂਸਤਾਨੀ ਨਾਗਰਿਕ ਉਹਨਾਂ ਨੂੰ ਅੰਦਰ ਤਾਲਾ ਲਾ ਕੇ ਘੇਰਿਆ ਮੈਂ ਤੁਹਾਨੂੰ ਜ਼ਿੰਮੇਵਾਰੀ ਨਾ ਕਹਿਣਾ ਜਦੋਂ ਇਹ ਕੋਰਟ ਚ ਗੱਲਾਂ ਚੱਲ ਰਹੀਆਂ ਫੈਸਲੇ ਹੋ ਗਏ ਕੋਰਟ ਚ ਸਭ ਕੁਝ ਹੋ ਗਿਆ ਵੀ ਪਾਣੀ ਇੱਕ ਬੂੰਦ ਵੀ ਹੈ ਜਿਹੜੀ ਉਹ ਨਹੀਂ ਦੇਣੀ ਕਿਪ ਹੀਰ ਤੁਸੀਂ ਇਹ ਡਰਾਮਾ ਕਰਦੇ ਹੋ ਇਸ ਵੇਲੇ ਇਹ ਦਿਖਾ ਰਹੇ ਹੋ ਕਿ ਜਿਹੜਾ ਪੰਜਾਬ ਸੂਬਾ ਹੈ ਜਿਹੜਾ ਸਭ ਤੋਂ ਜਿਹੜਾ ਲਾਈਨ ਆਫ ਡਿਫੈਂਸ ਜਿਹੜੀ ਸਭ ਤੋਂ ਸਾਡੀ ਇੰਪੋਰਟੈਂਟ ਆ ਉਹ ਅਸੀਂ ਉਹਦੇ ਵਿੱਚ ਜਿਹੜਾ ਇਹ ਉਹ ਵੰਡੇ ਹੋਏ ਆ ਮੁੱਖ ਮੰਤਰੀ ਤੇ ਵੀ ਦੇਸ਼ ਘਰੋ ਦਾ ਮਕਦਮਾ ਦਰਜ ਹੋਣਾ ਚਾਹੀਦਾ ਮੈਂ ਤੁਹਾਨੂੰ ਕਹਿਣਾ ਜ਼ਿੰਮੇਵਾਰੀ ਨਾਲ ਵੀ ਚੇਅਰਮੈਨ ਨੇ ਜਿਹੜੇ ਉਹ ਗੈਸਟ ਹਾਊਸ 'ਚ ਬੈਠੇ ਰੈਸਟ ਹਾਊਸ ਸੈਕਟ ਹਾਊਸ ਬੈਠੇ ਨੇ ਤੇ ਜਿਹੜਾ ਅੱਜ ਡੈਮ ਸੇਫਟੀ ਆ ਜਿਹੜੀ ਐਡਾ ਬੜਾ ਖਤਰਾ ਹੈ ਕੋਈ ਵੀ ਅਟੈਕ ਜਿਹੜਾ ਪਾਕਿਸਤਾਨੀ ਕਰ ਸਕਦਾ ਹੈ ਤੁਸੀਂ ਇਹਨੂੰ ਯਾਰ ਮੁਖੌਤ ਸਮਝ ਲਿਆ ਸੀਐਮ ਸਾਹਿਬ ਤੁਸੀਂ ਜੇ ਸਟੇਜ 'ਤੇ ਰਹੇ ਹੋ ਮੈਂ ਕਹਿਣਾ ਨਹੀਂ ਚਾਹਦਾ ਉਹ ਗੱਲ ਇਸ ਵੇਲੇ ਤੁਸੀਂ ਉਹ ਮਸ਼ਕਲੀਆਂ ਹੀ ਸੁਧੜਨੀਆਂ ਤੁਹਾਨੂੰ ਇਸ ਵੇਲੇ ਚੇਅਰਮੈਨ ਉਹ ਸਕਿਉਰਿਟੀ ਦੇਖਣ ਗਏ ਆਪਣੇ ਦੇਸ਼ ਦੇ ਡੈਮ ਦੀ ਤੇ ਤੁਸੀਂ ਜੇ ਉੱਥੇ ਕੋਈ ਗੱਲ ਨੂੰ ਗੱਲ ਹੋ ਜੇ ਸਾਡੇ ਸਾਰੇ ਪੰਜਾਬ ਦੇ ਉਹ ਪਿੰਡ ਆ ਜਿਹੜੇ ਉਹ ਰੁੜ ਜਾਣਗੇ ਜ਼ਿਲ੍ਹੇ ਰੁੜ ਜਾਣਗੇ ਉਹਨਾਂ ਨੂੰ ਦੇਖਣ ਲਈ ਉਹਨੂੰ ਬਚਾਉਣ ਲਈ ਬੀਬੀਐਮਬੀ ਦੇ ਚੇਅਰਮੈਨ ਸਾਰੀ ਟੀਮ ਲੈ ਕੇ ਉੱਥੇ ਗਏ ਆ ਤੁਸੀਂ ਸਿਰਫ ਆਪਣਾ ਬੀਬੀਐਮਬੀ ਚੇਅਰਮੈਨ ਨੇ ਥੱਲੇ ਨਾਲ ਜਾ ਕੇ ਨਟ ਖੋਲਣ ਲੱਗਨੇ ਆ ਕੀ ਨਿਸਵਾ ਸਭ ਥੋੜੀ ਅਕਲ ਵਰਤੋ ਇਹ ਮੌਕੇ ਤੇ ਅਕਲ ਵਰਤਨ ਦੀ ਲੋੜ ਆ ਇੱਕ ਪਾਣੀ ਦਾ ਉਧਰ ਤਾਂ ਦੇਸ਼ ਨਾਲ ਜੰਗ ਸ਼ੁਰੂ ਹੋਈ ਹੋਈ ਹੈ ਤੁਸੀਂ ਜਿਹੜਾ ਇਹ ਆਪਣਾ ਤਮਸ਼ਾ ਸਿਰੀ ਆ ਕੇ ਮੀਡੀਆ ਚ ਲੱਗ ਜਾਂਦੇ ਹੋ ਸਿਰਫ ਛੁਟਕਲੇ ਲੋਕਾਂ ਨੂੰ ਹਾ ਹਾ ਹੀ ਹੀ ਕਰਕੇ ਵਿਚਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਨਾ ਰੋਪੜ ਜ਼ਿਲ੍ਹੇ ਦੇ ਮੈਂ ਵੀ ਉੱਥੋਂ ਤੁਹਾਡਾ ਮੈਂਬਰ ਪਾਰਲੀਮੈਂਟ ਰਿਆ ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਨਾ ਆਓ ਬਾਰ ਬਾਰ ਮੈਂ ਤੁਹਾਨੂੰ ਕਹਿੰਨਾ ਆ ਜਿਹੜਾ ਟੱਟੂ ਜਿਹਾ ਇੱਕ ਮੈਂ ਕਹਿਣਾ ਨਹੀਂ ਚਾਹੁੰਦਾ ਜਾਣ ਬੁੱਝ ਕੇ ਇਹਦੇ ਉੱਤੇ ਮੈਂ ਸਮਝਦਾ ਪੁਲਿਸ ਵੀ ਥੋੜਾ ਸੋਚੇ ਪੁਲਿਸ ਵੀ ਇਹਨਾਂ ਦੇ ਇਸ਼ਾਰਿਆਂ ਤੇ ਕੰਮ ਨਾ ਕਰੇ ਕਿੱਧਰ ਦੇਸ਼ ਚੱਲ ਰਿਹਾ ਕੀ ਹਾਲਾਤ ਬਣੇ ਹੋਏ ਆ ਫਿਰ ਮੈਂ ਦੁਬਾਰਾ ਕਹਿੰਦਾ ਬਿਲਕੁਲ ਬੀਵੀਐਮਬੀ ਦੇ ਚੇਅਰਮੈਨ ਉੱਤੇ ਕੋਈ ਵੀ ਪਾਣੀ ਦੇ ਬਾਰੇ ਪੰਜਾਬ ਹੈ ਨਾ ਪੰਜਾਬ ਵਾਲੀ ਗੱਲ ਨਹੀਂ ਕਰਨ ਗਏ ਸੀ ਕਿਉਂਕਿ ਸਾਰਾ ਯਾਰ ਹਾਈ ਕੋਰਟ ਸੁਪਰੀਮ ਕੋਰਟ ਹਾਈ ਲੈਵਲ ਤੇ ਇੰਨੀਆਂ ਗੱਲਾਂ ਚੱਲ ਰਹੀਆਂ ਸੀਐਮ ਨੂੰ ਕਿਤੇ ਹੋਰ ਕੰਮ ਨਹੀਂ ਕੋਈ ਅਧਗਾਟਾ ਨਹੀਂ ਕੁਝ ਨਹੀਂ ਇਹ ਹੈਲੀਕਾਪਟਰ ਚੱਕਦੇ ਆਪਣਾ ਭਾਗ ਦਾ ਅਹਿਮ ਤੇ ਆਪਣੀਆਂ ਖਬਰਾਂ ਬਣਾਉਣ ਲਈ ਆ ਜਾਂਦੇ ਆ ਕਿਸਤ ਲਕਿਨ ਅੱਜ ਜਿਹਨਾਂ ਨੇ ਵਿਰੋਧ ਕਰਾਇਆ ਉਹ ਉਹ ਪਾਕਿਸਤਾਨੀ ਸੀ ਉਹ ਸਭ ਤੋਂ ਵੱਧ ਜਿਹੜੀਆਂ ਲੜਾਈਆਂ ਜੋ ਕੁਝ ਕੁਰਬਾਨੀਆਂ ਜੇ ਮੈਂ ਗਣਾਵਾਂ ਉਹ ਅੱਜ ਗੱਲ ਨਹੀਂ ਦੀ ਉਹ ਹਿੰਦੁਸਤਾਨ ਤੋਂ ਪੰਜਾਬ ਦੀ ਆ ਨਾ ਇਹ ਗੱਲ ਕਰੋ ਪੰਜਾਬ ਨੂੰ ਤੁਸੀਂ ਵੰਡਣ ਦੀ ਕੋਸ਼ਿਸ਼ ਨਾ ਕਰੋ ਸੀਐਮ ਸਾਹਿਬ ਇਹ ਬਹੁਤ ਵੱਡਾ ਦੇਸ਼ ਗ੍ਰੋਹ ਦਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ ਮੈਂ ਤੁਹਾਨੂੰ ਕਹਿਣਾ ਜਦੋਂ ਬਾਰ ਬਾਰ ਇਹ ਕਹਤੀ ਗੱਲ ਵੀ ਕੋਈ ਪੰਜਾਬ ਦਾ ਇੱਕ ਪਾਣੀ ਨਹੀਂ ਜਾਊਗਾ ਉਹ ਤਹਰੀਆਣਾ ਆਪਣੇ ਚੋਂ ਨਿਕਲੇ ਹੋਏ ਆਏ ਰੋਜ਼ ਸਾਡੇ ਕਿਸਾਨ ਦੱਛੇ ਬੰਦੀ ਇਕ ਦੂਜੇ ਨਾਲ ਇਕੱਠੇ ਹੁੰਦੀਆਂ ਕਿਸਾਨ ਇਕੱਠੇ ਹੁੰਦੇ ਆ ਇੱਕ ਵੀ ਪੰਜਾਬ ਤੇ ਹਰਿਆਣੇ ਦਾ ਕੋਈ ਇੱਕ ਵੀ ਬੰਦਾ ਆਪਸ ਵਿੱਚ ਨੇ ਕਿਸੇ ਨੇ ਵੀ ਮੈਂ ਆ ਪਿਛਲੇ ਦਿਨਾਂ ਜਲੌਦਾ ਕੰਮ ਸ਼ੁਰੂ ਹੋਇਆ ਇੱਕ ਲਬਜ਼ ਕਿਸੇ ਕੋਲ ਵੀ ਸੁਣਿਆ ਇੰਨਾ ਪਿਆਰ ਦਿਖਾਇਆ ਰਿਹਾ ਨੇ ਪੰਜਾਬ ਨੇ ਪਰ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਵਾਲਿਓ ਕੱਲੇ ਹੋ ਜਿਹੜਾ ਇਹ ਤੁਸੀਂ ਸੀਨ ਕ੍ਰੀਏਟ ਕਰਨ ਲੱਗੇ ਹੋ ਤੁਹਾਨੂੰ ਤਾਂ ਕਹਿੰਦੇ ਸੀ ਵੀ ਇਹ ਕੇਜਰੀਵਾਲ ਤੇ ਤੁਸੀਂ ਤੁਸੀਂ ਦੇਸ਼ ਨੂੰ ਵੰਡਣ ਵਾਲੀਆਂ ਤਾਕਤਾਂ ਉਹ ਅੱਜ ਮੌਕਾ ਕਿੱਧਰ ਦੇਸ਼ ਨੂੰ ਜੋੜਨ ਦਾ ਇਤੋਂ ਪਤਾ ਮਾਂ ਧਿਆਨ ਦੀ ਘੜੀ ਹੁੰਦੀ ਆ ਅੱਜ ਪਤਾ ਲੱਗਦਾ ਜਦੋਂ ਦੇਸ਼ ਨੂੰ ਲੋੜ ਆ ਤੇ ਤੁਸੀਂ ਦੇਸ਼ ਨੂੰ ਵੰਡ ਰਹੇ ਹੋ ਮਾਨ ਸਾਹਿਬ ਇਹ ਇਸ ਕਰਕੇ ਮੈਂ ਕਹਿੰਦਾ ਵੀ ਦੇਸ਼ ਧਰੋ ਦਾ ਮਕਦਮਾ ਇਹ ਮੰਤਰੀ ਤੇ ਤੇ ਸਿਮ ਤੇ ਹੋਣਾ ਚਾਹੀਦਾ ਦੇਖੋ ਅੱਜ ਫਿਰ ਚੀਫ ਮਿਨਿਸਟਰ ਪੰਜਾਬ ਮੈਂ ਕੋਈ ਸ਼ਬਦ ਕਹਿਣਾ ਨਹੀਂ ਚਾਹੁੰਦਾ ਇੱਕ ਪਾਸੇ ਤਾਂ ਐਸਾ ਦੇਸ਼ ਦਾ ਮਾਹੌਲ ਆ ਉਹ ਮਤਲਬ ਦੇਸ਼ ਹਿੱਤ ਸਾਂਹਿਆਂ ਰੰਗੇ ਦੀ ਸ਼ਾਨ ਚ ਉਸ ਰੰਗ ਚ ਰੰਗੇ ਹੋਏ ਆ ਵੀ ਕਿਸ ਤਰੀਕੇ ਨਾਲ ਜਿਹੜਾ ਸਾਡੀਆਂ ਭੈਣਾਂ ਵਿਧਵਾ ਕੀਤੀਆਂ ਜਿਨ੍ਹਾਂ ਦੇ ਸੰਦੂਰ ਇਹਨਾਂ ਨੇ ਜਿਹੜੇ ਉਜਾੜੇ ਉਹਨਾਂ ਦਾ حساب ਕਿਵੇਂ ਕਰਨਾ ਇੱਕ ਪਾਸੇ ਇਹ ਮੁੱਖ ਮੰਤਰੀ ਆ ਵੀ ਕਿਸੇ ਤਰੀਕੇ ਨਾਲ ਮੈਂ ਟੀਵੀ ਚ ਕਿਵੇਂ ਆਵਾਂ ਵੀਡੀਓ ਕਿਵੇਂ ਆਵਾਂ ਕਿਉਂਕਿ ਦੋ ਤਿੰਨ ਦਿਨ ਦਾ ਸਿਰਫ ਉਹੀ ਗੱਲ ਚੱਲ ਰਹੀ ਆ ਮੇਰੀ ਕਿਵੇਂ ਦਿਖੇ ਅੱਜ ਜੇ ਬੀਬੀ ਐਮਪੀ ਦੇ ਚੇਅਰਮੈਨ ਜਾਂ ਕੋਈ ਹੋਰ ਆਫੀਸਰ ਉਹ ਆਪਣੇ ਆਫਿਸ ਵੀ ਜਾ ਸਕਦੇ ਆ ਉਹ ਆਪਣੇ ਸਰਕਟ ਹਾਊਸ ਆਪਣੇ ਸਰਕ ਜਿਹੜਾ ਗੈਸਟ ਹਾਊਸ ਜਾਂ ਆਪਣੇ ਵੈਸੇ ਦੌਰੇ ਤੇ ਕਿਉਂਕਿ ਬਰਸਾਤਾਂ ਹੋਈਆਂ ਮੀਂਹ ਪਿਆ ਡੈਮ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਆ ਕਿਉਂਕਿ ਸਭ ਤੋਂ ਪਹਿਲਾਂ ਅਟੈਕ ਨੇ ਜਿਹੜੇ ਉਹ ਡੈਮ ਤੇ ਹੁੰਦੇ ਆ ਤੁਸੀਂ ਮਾਣਾ ਮੋਟਾ ਤਾਂ ਸਮਝੋ ਇੱਕ ਇਹਦਾ ਮੰਤਰੀ ਆ ਜਿਹੜਾ ਮੈਂ ਸਮਝਦਾ ਉਹਨੂੰ ਇਸੇ ਕੰਮ ਤੇ ਜਲਦੀ ਤੋਂ ਜਲਦੀ ਐਫ ਆਈ ਆਰ ਦਰਜਾ ਜਿਹੜੀ ਇਹ ਐਮ ਐਲ ਏ ਜਾਂ ਮੰਤਰੀ ਆ ਜਿਹੜਾ এডੂਕੇਸ਼ਨ ਬੈਂਚ ਤੇ ਹੋਣੀ ਚਾਹੀਦੀ ਤੇ ਦੇਸ਼ ਕਰੋ ਦਾ ਮੁਕੱਦਮਾ ਜਿਹੜਾ ਇੱਥੇ ਦਰਜ ਹੋਣਾ ਚਾਹੀਦਾ ਜਿਹੜਾ ਇਹਨਾਂ ਨੇ ਇੱਕ ਹਿੰਦੁਸਤਾਨੀ ਨਾਗਰਿਕ ਉਹਨਾਂ ਨੂੰ ਅੰਦਰ ਤਾਲਾ ਲਾ ਕੇ ਘੇਰਿਆ ਮੈਂ ਤੁਹਾਨੂੰ ਜ਼ਿੰਮੇਵਾਰੀ ਨਾ ਕਹਿਣਾ ਜਦੋਂ ਇਹ ਕੋਰਟ ਚ ਗੱਲਾਂ ਚੱਲ ਰਹੀਆਂ ਫੈਸਲੇ ਹੋ ਗਏ ਕੋਰਟ 'ਚ ਸਭ ਕੁਝ ਹੋ ਗਿਆ ਵੀ ਪਾਣੀ ਇੱਕ ਬੂੰਦ ਵੀ ਹੈ ਜਿਹੜੀ ਉਹ ਨਹੀਂ ਦੇਣੀ ਤੇ ਫਿਰ ਤੁਸੀਂ ਇਹ ਡਰਾਮਾ ਕਰ ਦਿਓ ਇਸ ਵੇਲੇ ਇਹ ਦਿਖਾ ਰਹੇ ਹੋ ਕਿ ਜਿਹੜਾ ਪੰਜਾਬ ਸੂਬਾ ਹੈ ਜਿਹੜਾ ਸਭ ਤੋਂ ਜਿਹੜਾ ਲਾਈਨ ਆਫ ਡਿਫੈਂਸ ਜਿਹੜੀ ਸਭ ਤੋਂ ਸਾਡੀ ਇੰਪੋਰਟੈਂਟ ਆ ਉਹ ਅਸੀਂ ਉਹਦੇ ਵਿੱਚ ਜਿਹੜਾ ਇਹ ਉਹ ਵੰਡੇ ਹੋਏ ਆ ਮੁੱਖ ਮੰਤਰੀ ਤੇ ਵੀ ਦੇਸ਼ ਘਰੋ ਦਾ ਮਕਦਮਾ ਦਰਜ ਹੋਣਾ ਚਾਹੀਦਾ ਮੈਂ ਤੁਹਾਨੂੰ ਕਹਿਣਾ ਜ਼ਿੰਮੇਵਾਰੀ ਨਾਲ ਵੀ ਚੇਅਰਮੈਨ ਨੇ ਜਿਹੜੇ ਉਹ ਗੈਸਟ ਹਾਊਸ 'ਚ ਬੈਠੇ ਰੈਸਟ ਹਾਊਸ ਸਰਕਟ ਹਾਊਸ ਬੈਠੇ ਨੇ ਤੇ ਜਿਹੜਾ ਅੱਜ ਡੈਮ ਸੇਫਟੀ ਆ ਜਿਹੜੀ ਐਡਾ ਬੜਾ ਖਤਰਾ ਆਏ ਕੋਈ ਵੀ ਅਟੈਕ ਜਿਹੜਾ ਪਾਕਿਸਤਾਨੀ ਕਰ ਸਕਦਾ ਏ ਤੁਸੀਂ ਇਹਨੂੰ ਯਾਰ ਮਖੌਲ ਸਮਝ ਲਿਆ ਸੀਐਮ ਸਾਹਿਬ ਤੁਸੀਂ ਜੇ ਸਟੇਜ 'ਤੇ ਰਹੇ ਹੋ ਮੈਂ ਕਹਿਣਾ ਨਹੀਂ ਚਾਹਦਾ ਉਹ ਗੱਲ ਇਸ ਵੇਲੇ ਤੁਸੀਂ ਉਹ ਮਸ਼ਕਲੀਆਂ ਹੀ ਸੁਝਦੀਆਂ ਤੁਹਾਨੂੰ ਇਸ ਵੇਲੇ ਚੇਅਰਮੈਨ ਉਹ ਸਿਕਿਉਰਿਟੀ ਦੇਖਣ ਗਏ ਆਪਣੇ ਦੇਸ਼ ਦੇ ਡੈਮ ਦੀ ਤੇ ਤੁਸੀਂ ਜੇ ਉੱਥੇ ਕੋਈ ਗੱਲ ਨੂੰ ਗੱਲ ਹੋ ਜੇ ਸਾਡੇ ਸਾਰੇ ਪੰਜਾਬ ਦੇ ਉਹ ਪਿੰਡ ਆ ਜਿਹੜੇ ਰੁੜ ਜਾਣਗੇ ਜ਼ਿਲ੍ਹੇ ਰੁੜ ਜਾਣਗੇ ਉਹਨਾਂ ਨੂੰ ਦੇਖਣ ਲਈ ਉਹਨੂੰ ਬਚਾਉਣ ਲਈ ਬੀਬੀਐਮਪੀ ਦੇ ਚੇਅਰਮੈਨ ਸਾਰੀ ਟੀਮ ਲੈ ਕੇ ਉੱਥੇ ਗਏ ਆ ਤੁਸੀਂ ਸਿਰਫ ਆਪਣਾ ਬੀਬੀਐਮਪੀ ਚੇਅਰਮੈਨ ਨੇ ਥੱਲੇ ਨਾਲ ਜਾ ਕੇ ਨਟ ਖੋਲਣ ਲੱਗਨੇ ਆ Chief Minister ਸਭ ਥੋੜੀ ਅਕਲ ਵਰਤੋ ਇਹ ਮੌਕੇ ਤੇ ਅਕਲ ਵਰਤਣ ਦੀ ਲੋੜ ਆ ਇੱਕ ਪਾਣੀ ਦਾ ਉਧਰ ਤਾਂ ਦੇਸ਼ ਨਾਲ ਜੰਗ ਸ਼ੁਰੂ ਹੋਈ ਹੋਈ ਹੈ ਤੁਸੀਂ ਜਿਹੜਾ ਇਹ ਆਪਣਾ ਤਮਸ਼ਾ ਸਿਰੀ ਆ ਕੇ ਮੀਡੀਆ ਚ ਲੱਗ ਜਾਂਦੇ ਹੋ ਸਿਰਫ ਚੁਟਕਲੇ ਲੋਕਾਂ ਨੂੰ ਹਾ ਹਾ ਹੀ ਹੀ ਕਰਕੇ ਬਿਚਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਰੋਪੜ ਜ਼ਿਲ੍ਹੇ ਦੇ ਮੈਂ ਵੀ ਉੱਥੋਂ ਤੁਹਾਡਾ ਮੈਂਬਰ ਪਾਰਲੀਮੈਂਟ ਰਿਆਂ ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਨਾ ਆਓ ਬਾਰ-ਬਾਰ ਮੈਂ ਤੁਹਾਨੂੰ ਕਹਿਣਾ ਆ ਜਿਹੜਾ ਟੱਟੂ ਜਿਆ ਇੱਕ ਮੈਂ ਕਹਿਣਾ ਨਹੀਂ ਚਾਹੁੰਦਾ ਜਾਣ ਬੁੱਝ ਕੇ ਇਹਦੇ ਉੱਤੇ ਮੈਂ ਸਮਝਦਾ ਪੁਲਿਸ ਵੀ ਥੋੜਾ ਸੋਚੇ ਪੁਲਿਸ ਵੀ ਇਹਨਾਂ ਦੇ ਇਸ਼ਾਰਿਆਂ ਤੇ ਕੰਮ ਨਾ ਕਰੇ ਕਿੱਧਰ ਦੇਸ਼ ਚੱਲ ਰਿਹਾ ਕੀ ਹਾਲਾਤ ਬਣੇ ਹੋਏ ਆ ਫਿਰ ਮੈਂ ਦੁਬਾਰਾ ਕਹਿਣਾ ਨਹੀਂ ਬਿਲਕੁਲ ਬੀਬੀ ਐਮਬੀ ਦੇ ਚੇਅਰਮੈਨ ਉੱਥੇ ਕੋਈ ਵੀ ਪਾਣੀ ਦੇ ਬਾਰੇ ਪੰਜਾਬ ਹੈ ਨਾ ਪੰਜਾਬ ਵਾਲੀ ਗੱਲ ਨਹੀਂ ਕਰਨਗੇ ਸੀ ਕਿਉਂਕਿ ਸਾਰਾ ਯਾਰ ਹਾਈ ਕੋਰਟ ਸੁਪਰੀਮ ਕੋਰਟ ਹਾਈ ਲੈਵਲ ਤੇ ਇੰਨੀਆਂ ਗੱਲਾਂ ਚੱਲ ਰਹੀਆਂ ਸੀ ਐਮ ਨੂੰ ਕਿਤੇ ਹੋਰ ਕੰਮ ਨਹੀਂ ਕੋਈ ਅਦਗਾਟਾ ਨਹੀਂ ਕੁਛ ਨਹੀਂ ਇਹ ਹੈਲੀਕਾਪਟਰ ਚੱਕਦੇ ਆਪਣਾ ਭਾਗ ਦਾ ਰਹਿਮ ਤੇ ਆਪਣੀਆਂ ਖਬਨਾ ਬਣਾਉਣ ਲਈ ਆ ਜਾਂਦੇ ਕਿਸ ਤਰੀਕੇ ਨਾਲ ਜਿਨ੍ਹਾਂ ਨੇ ਵਿਰੋਧ ਕਰਾਇਆ ਉਹ ਪਾਕਿਸਤਾਨੀ ਸੀ ਉਹ ਸਭ ਤੋਂ ਵੱਧ ਜਿਹੜੀਆਂ ਲੜਾਈਆਂ ਜੋ ਕੁਝ ਕਰਵਾਨੀਆਂ ਜੇ ਮੈਂ ਗਣਾਵਾਂ ਉਹ ਅੱਜ ਗੱਲ ਨਹੀਂ ਗਈ ਉਹ ਹਿੰਦੁਸਤਾਨ ਤੋਂ ਪੰਜਾਬ ਦੀ ਆ ਨਾ ਇਹ ਗੱਲ ਕਰੋ ਪੰਜਾਬ ਨੂੰ ਤੁਸੀਂ ਵੰਡਣ ਦੀ ਕੋਸ਼ਿਸ਼ ਨਾ ਕਰੋ ਸੀਐਮ ਸਾਹਿਬ ਇਹ ਬਹੁਤ ਵੱਡਾ ਦੇਸ਼ ਗ੍ਰੋਹ ਦਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਮੈਂ ਤੁਹਾਨੂੰ ਕਹਿਣਾ ਜਦੋਂ ਬਾਰ ਬਾਰ ਇਹ ਕਹੇਤੀ ਗੱਲ ਵੀ ਕੋਈ ਪੰਜਾਬ ਦਾ ਇੱਕ ਪਾਣੀ ਨਹੀਂ ਜਾਊਗਾ ਉਹ ਤਹਾਰਿਆਣਾ ਆਪਣੇ ਚੋਂ ਨਿਕਲੇ ਆਉਂਦੇ ਰੋਜ਼ ਸਾਡੇ ਕਿਸਾਨ ਦੱਛੇ ਬੰਦੀ ਇਕ ਦੂਜੇ ਨਾਲ ਇਕੱਠੇ ਹੁੰਦੀਆਂ ਕਿਸਾਨ ਇਕੱਠੇ ਹੁੰਦੇ ਆ ਇੱਕ ਵੀ ਪੰਜਾਬ ਤੇ ਹਰਿਆਣਾ ਦਾ ਕੋਈ ਇੱਕ ਵੀ ਬੰਦਾ ਆਪਸ ਵਿੱਚ ਨੇ ਕਿਸੇ ਨੇ ਵੀ ਮੈਂ ਆ ਪਿਛਲੇ ਦਿਨਾਂ ਚ ਲੰਦਾ ਕੰਮ ਸ਼ੁਰੂ ਹੋਇਆ ਇੱਕ ਲਫ਼ਜ਼ ਕਿਸੇ ਕੋਲ ਨਹੀਂ ਸੁਣਿਆ ਇੰਨਾ ਪਿਆਰ ਦਿਖਾਇਆ ਰਿਹਾ ਨੇ ਪੰਜਾਬ ਨੇ ਪਰ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਵਾਲਿਓ ਕੱਲੇ ਹੋ ਜਿਹੜਾ ਇਹ ਤੁਸੀਂ ਸੀਨ ਕ੍ਰੀਏਟ ਕਰਨ ਲੱਗੇ ਹੋ ਤੁਹਾਨੂੰ ਤਾਂ ਕਹਿੰਦੇ ਸੀ ਵੀ ਇਹ ਕੇਜਰੀ ਵੱਲ ਤੇ ਤੁਸੀਂ ਤੁਸੀਂ ਦੇਸ਼ ਨੂੰ ਵੰਡਣ ਵਾਲੀਆਂ ਤਾਕਤਾਂ ਉਹ ਅੱਜ ਮੌਕਾ ਕਿੱਧਰ ਦੇਸ਼ ਨੂੰ ਜੋੜਨ ਦਾ ਇੱਥੋਂ ਪਤਾ ਮਤਿਆਂਨ ਦੀ ਘੜੀ ਹੁੰਦੀ ਆ ਅੱਜ ਪਤਾ ਲੱਗਦਾ ਜਦੋਂ ਦੇਸ਼ ਨੂੰ ਲੋੜ ਤੇ ਤੁਸੀਂ ਦੇਸ਼ ਨੂੰ ਵੰਡ ਰਹੇ ਹੋ ਮਾਨ ਸਾਹਿਬ ਇਹ ਇਸ ਕਰਕੇ ਮੈਂ ਕਹਿੰਦਾ ਵੀ ਦੇਸ਼ ਧਰੋ ਦਾ ਮਕਦਮਾ ਇਹ ਮੰਤਰੀ ਤੇ ਤੇ Siempre...